Vancouver ਵਿਚਾਰ ਮੰਚ ਦੇ ਵੱਲੋਂ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਨ੍ਹਾਂ ਕਿਹਾ ਕਿ ਪਾਤਰ ਸਾਹਿਬ ਦੀ ਮੌਤ ਇੱਕ ਯੁੱਗ ਦਾ ਅੰਤ ਹੈ।
ਜਿਵੇਂ ਜਿਵੇਂ ਹਜ਼ਾਰਾਂ ਦੀ ਗਿਣਤੀ ਵੱਧ ਰਹੀ ਹੈ, ਸਾਥੋਂ ਹੁੰਦੇ ਵਾਰਾਂ ਦੀ ਗਿਣਤੀ ਵੱਧ ਰਹੀ ਹੈ। ਮੈਨੂੰ ਤਾਂ ਜਿੱਧਰ ਦੇਖੋ ਬੇਰੁਜ਼ਗਾਰ ਦਿਖਦੇ, ਸਰਕਾਰ ਕਹਿੰਦੀ ਰੁਜ਼ਗਾਰਾਂ ਦੀ ਗਿਣਤੀ ਵੱਧ ਰਹੀ ਹੈ। ਖਬਰਾਂ ਤਾਂ ਉਹੀ ਬਸ ਗਿਣਤੀ ਦੀਆਂ ਹੁੰਦੀਆਂ ਨੇ, ਪਰ ਗਿਣਤੀ ਵਿੱਚ ਅਖਬਾਰਾਂ ਦੀ ਗਿਣਤੀ ਵੱਧ ਰਹੀ ਹੈ। ਚੰਗੇ ਅਫਸਰ, ਡਾਕਟਰ, ਅਧਿਆਪਕ ਟਾਵੇਂ ਟਾਵੇਂ, ਬਾਬਿਆਂ ਅਤੇ ਕਲਾਕਾਰਾਂ ਦੀ ਗਿਣਤੀ ਵੱਧ ਰਹੀ ਹੈ। ਪਿਛਲੇ ਦਿਨੀਂ ਸਾਡਾ ਇੱਕ ਯੁੱਗ ਕਵੀ ਸੁਰਜੀਤ ਪਾਤਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਜ਼ਿੰਦਗੀ ਦੇ ਉਣਾਸੀ ਵਰ੍ਹੇ ਬੜੀ ਸ਼ਿੱਦਤ ਦੇ ਨਾਲ ਗੁਜ਼ਾਰ ਕੇ, ਬੜਾ ਉਹਨਾਂ ਦੀ ਜਿੱਥੇ ਉਹਨਾਂ ਦੇ ਜੀਵਨ ਦੇ ਵਿੱਚ ਸਹਿਜ ਅਤੇ ਸੋਚ ਸੀਗਾ, ਉਸੇ ਤਰ੍ਹਾਂ ਉਹਨਾਂ ਦੀ ਜਿਹੜੀ ਕਵਿਤਾ, ਉਹਨਾਂ ਦੀ ਲਿਖਤ ਦੇ ਵਿੱਚ ਵੀ ਸਹਿਜ ਅਤੇ ਸੋਚ ਸੀ। ਉਹ ਕਿਤੇ ਵੀ ਨਾਅਰੇਬਾਜ਼ੀ ਵਾਲੀ ਉਹਨਾਂ ਦੀ ਕਵਿਤਾ ਦੇ ਵਿੱਚ ਭਾਸ਼ਾ ਨਹੀਂ ਹੈਗੀ। ਉਹ ਗੱਲ ਕਰਦੇ ਆ ਬੜੇ ਸੂਖਮ ਭਾਵ ਦੇ ਵਿੱਚ ਹੀ ਇੱਕ ਟਕੋਰ ਮਾਰ ਜਾਂਦੇ ਆ ਔਰ ਬੜੀ ਜ਼ਬਰਦਸਤ ਟਕੋਰ ਮਾਰਦੇ ਆ। ਉਹਨਾਂ ਦੀ ਜਿਹੜੀ ਸ਼ੈਲੀ ਵਿਲੱਖਣ ਅਤੇ ਜਿਹੜੀ ਭਾਸ਼ਾ ਦੇ ਵਿੱਚ ਮੁਹਾਵਰੇਦਾਰ, ਮੇਰਾ ਖਿਆਲ ਆ ਉਹ ਜਿਵੇਂ ਪਹਿਲਾਂ ਸਾਡੇ ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ ਦਾ ਇੱਕ ਦੌਰ ਸੀ, ਉਸ ਤੋਂ ਬਾਅਦ ਸ਼ਿਵ ਦਾ ਦੌਰ ਸੀ, ਜਿਹੜਾ ਅੱਜ ਦਾ ਦੌਰ ਸੀ ਉਹ ਸੁਰਜੀਤ ਪਾਤਰ ਜੀ ਦਾ ਦੌਰ ਸੀਗਾ। ਅੱਜ ਮੈਨੂੰ ਐਂ ਮਹਿਸੂਸ ਹੋ ਰਿਹਾ ਵੀ ਇੱਕ ਇੱਕ ਯੁੱਗ ਦਾ ਖਾਤਮਾ ਹੋ ਗਿਆ ਪੰਜਾਬੀ ਕਵਿਤਾ ਦੇ ਵਿੱਚ। ਉਹ ਬੇਸ਼ੱਕ ਸਰੀਰਕ ਤੌਰ 'ਤੇ ਸਾਡੇ ਵਿੱਚੋਂ ਚਲੇ ਗਏ ਨੇ, ਪਰ ਉਹਨਾਂ ਦੀ ਜਿਹੜੀ ਜਦ ਤੱਕ ਉਹਨਾਂ ਦੀ ਕਵਿਤਾ ਜਿਉਂਦੀ ਆ, ਸੁਰਜੀਤ ਪਾਤਰ ਸਾਡੇ ਵਿੱਚ ਹੀ ਨੇ। ਉਹ ਮੇਰਾ ਖਿਆਲ ਆ ਵੀ ਜਿਸ ਤਰ੍ਹਾਂ ਦਾ ਉਹਨਾਂ ਨੇ ਜੀਵਨ ਗੁਜ਼ਾਰਿਆ, ਜਿਸ ਤਰ੍ਹਾਂ ਦੀ ਉਹਨਾਂ ਨੇ ਰਚਨਾ ਰਚੀ, ਉਸੇ ਸਹਿਜ ਸੁਭਾਅ ਹੀ ਉਹ ਰਾਤ ਨੂੰ ਸੁੱਤੇ ਸੁੱਤੇ ਸਾਡੇ ਕੋਲੋਂ ਰੁਖਸਤ ਲੈ ਗਏ ਨੇ। ਮੇਰਾ ਖਿਆਲ ਆ ਵੀ ਇਸ ਤੋਂ ਵਧੀਆ ਕਿਸੇ ਵਿਅਕਤੀ ਦਾ ਜੀਵਨ ਕੀ ਹੋ ਸਕਦਾ। ਪਰ ਸਾਡਾ ਅੱਜ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦੀ ਰਚਨਾ ਨੂੰ ਸਲਾਮ ਵੀ ਕਰਦੇ ਹਾਂ। ਮੇਰਾ ਖਿਆਲ ਆ ਉਹਨਾਂ ਦੇ ਜੀਵਨ ਉੱਤੇ ਦੁੱਖ ਪ੍ਰਗਟ ਕਰਨ ਦਾ ਨਹੀਂ, ਸਗੋਂ ਉਹਨਾਂ ਦੇ ਜੀਵਨ ਦਾ ਜਸ਼ਨ ਮਨਾਉਣ ਦਾ ਦਿਨ ਆ।
ਵੀ ਸਾਹਿਤ ਨੂੰ ਬਹੁਤ ਘਾਟਾ ਪਿਆ ਕਿ ਸਾਡੇ ਤਿੰਨ ਨਾਮਵਰ ਲੇਖਕ ਸਾਥੋਂ ਵਿਛੜ ਗਏ। ਪਹਿਲਾਂ ਸੁਖਜੀਤ ਕਹਾਣੀਕਾਰ, ਉਹ ਚਲੇ ਗਏ, ਫਿਰ ਸ਼ਾਇਰ ਮੋਹਨਜੀਤ ਸਿੰਘ, ਉਹ ਚਲੇ ਗਏ, ਅਤੇ ਹੁਣ ਸਾਡੇ ਸਿਰਮੌਰ ਸ਼ਾਇਰ ਸੁਰਜੀਤ ਪਾਤਰ ਚਲੇ ਗਏ। ਔਰ ਇਹ ਬਹੁਤ ਹੀ ਨਿੱਜੀ ਤੌਰ 'ਤੇ ਵੀ ਔਰ ਸਾਹਿਤਕ ਤੌਰ 'ਤੇ ਵੀ ਬਹੁਤ ਵੱਡਾ ਘਾਟਾ ਪਿਆ। ਸੁਰਜੀਤ ਪਾਤਰ ਹੋਰਾਂ ਨੇ ਸਾਰਾ ਜਿਹੜਾ ਜੇ ਉਹਨਾਂ ਦਾ ਦੇਖੀਏ ਜੀਵਨ, ਉਹ ਸਹਿਜ ਦੇ ਵਿੱਚ ਹੀ ਜੀਵਿਆ ਅਤੇ ਉਹਨਾਂ ਜੋ ਲਿਖਿਆ ਉਹ ਵੀ ਸਹਿਜ ਦੇ ਵਿੱਚ ਹੀ ਲਿਖਿਆ। ਔਰ ਜੇ ਮੈਂ ਕਿਹਾ ਕਹਾਂ ਕਿ ਉਹ ਇੱਕ ਲੋਕ ਕਵੀ ਦੇ ਤੌਰ 'ਤੇ ਸਥਾਪਿਤ ਹੋ ਚੁੱਕੇ ਸੀ, ਤਾਂ ਇਹ ਕੋਈ ਅਤਿਕਥਨੀ ਨਹੀਂ। ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ ਲੋਕਾਂ ਦੇ ਮੂੰਹ 'ਤੇ ਜਿੱਦਾਂ ਲੋਕ ਗੀਤਾਂ ਦੇ ਵਾਂਗ ਉਹਨਾਂ ਨੂੰ ਯਾਦ ਸੀਗੀਆਂ। ਔਰ ਮੈਂ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਉਮੀਦ ਹੈ ਕਿ ਆਪ ਤਾਂ ਉਹ ਭਾਵੇਂ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਕਵਿਤਾ ਹਮੇਸ਼ਾ ਸਾਡੇ ਅੰਗ ਸੰਗ ਰਹੇਗੀ ਔਰ ਸਾਨੂੰ ਜੀਵਨ ਦੇ ਸੋਝ ਅਤੇ ਸਹਿਜ ਦਾ ਸੁਨੇਹਾ ਦਿੰਦੀ ਰਹੇ।
ਵਿਅੰਗ ਦਾ ਇੱਕ ਹੋਰ ਵੱਖਰੀ ਕ- ਕਿਸਮ ਦਾ ਨਮੂਨਾ, ਚੀਂ ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਛਾਂ ਛਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਮੈਂ ਸੁਣਿਆ ਹੈ ਇਸ ਧਰਤੀ 'ਤੇ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਬੱਚਿਆਂ ਨੂੰ ਆਪਣੀ ਹੀ ਮਾਂ ਬੋਲੀ ਬੋਲਣ 'ਤੇ ਜੁਰਮਾਨਾ ਹੁੰਦਾ ਹੈ।
ਸੁਰਜੀਤ ਪਾਤਰ ਇੱਕ ਸਧਾਰਨ ਮਨੁੱਖ ਨਹੀਂ ਸੀ। ਜਿਵੇਂ ਭਾਈ ਵੀਰ ਸਿੰਘ ਦਾ ਯੁੱਗ, ਉਹਨਾਂ ਨੂੰ ਯੁੱਗ ਕਵੀ ਕਿਹਾ ਜਾਂਦਾ ਸੀ, ਜਾਂ ਉਸ ਸਮੇਂ ਹੋਰ ਵੀ ਬਹੁਤ ਸਾਰੇ ਲੇਖਕ ਸੀ, ਕਵੀ ਸੀ, ਪਰ ਭਾਈ ਵੀਰ ਸਿੰਘ ਇੱਕ ਵਿਲੱਖਣ ਸੀ। ਇਸੇ ਤਰ੍ਹਾਂ ਫਿਰ ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ ਯੁੱਗ ਗਿਣਿਆ ਗਿਆ। ਸੋ ਇਹ ਇੱਕ ਕਿਸਮ ਦੇ ਯੁੱਗ ਕਵੀ ਹੋਏ ਨੇ ਤੇ ਇਸ ਵੇਲੇ ਜਿਹੜੇ ਸੀ ਬਹੁਤ ਉੱਚ ਕੋਟੀ ਦੇ ਕਵੀ ਹੋਰ ਵੀ ਹੈਗੇ ਨੇ। ਉਹਨੇ ਆਪਣੇ ਡਾਕਟਰ ਕਰਮਜੀਤ ਸਿੰਘ ਸੰਸਾਰ ਤੋਂ, ਸੌਰੀ, ਮੋਹਨਜੀਤ ਸਿੰਘ ਸੰਸਾਰ ਤੋਂ ਚਲੇ ਗਏ ਹੈ। ਉਹ ਵੀ ਬਹੁਤ ਵਧੀਆ ਕਵੀ ਸਨ, ਲੇਖਕ ਸਨ, ਪਰ ਇਹਨਾਂ ਤੇ ਇੱਕ ਬਿਲਕੁਲ ਵਿਲੱਖਣਤਾ ਸੀ। ਇਹਨਾਂ ਦੇ ਵਿੱਚ ਸੋਹਜ, ਸਹਿਜ ਤੇ ਸਮਾਜ ਪ੍ਰਤੀ ਜਿਹੜਾ ਸੀਗਾ ਰਵੱਈਆ ਉਹ ਸੀ। ਇਹਨਾਂ ਨੇ ਇਸ ਸਮੇਂ ਜੋ ਕੁਝ ਵੀ ਕੀਤਾ ਸਹਿਜ ਨਾਲ ਕੀਤਾ। ਲੋਕਾਂ ਨੇ ਉਹਨਾਂ ਨੂੰ ਨਿੰਦਿਆ ਵੀ, ਹੋਰ ਵੀ ਕੀਤਾ, ਪਰ ਉਹ ਸਹਿਜ ਤੋਰੇ ਤੁਰਦੇ ਗਏ। ਉਹਨਾਂ ਦੀ ਕਵਿਤਾ ਦੇ ਤਾਂ ਉੱਚ ਕੋਟੀ ਦੀ ਸੀ, ਗਜ਼ਲ ਨੂੰ ਇੱਕ ਨਵਾਂ ਰੂਪ ਦਿੱਤਾ ਉਹਨਾਂ ਨੇ, ਪਰ ਉਹਨਾਂ ਨੇ ਪ੍ਰੋਜ਼ ਵੀ ਬੜੀ ਵਧੀਆ ਲਿਖੀ। ਉਹਨਾਂ ਦਾ ਜਿਹੜਾ ਸੂਰਜ ਮੰਦਰ ਦੀਆਂ ਪੌੜੀਆਂ ਕਿਤਾਬ ਹੈਗੀ, ਪੜ੍ਹਨ ਵਾਲੀ ਹੈਗੀ ਹੈ, ਬਹੁਤ ਹੀ ਅੱਛੀ ਹੈ। ਇਸ ਤਰ੍ਹਾਂ ਉਹਨਾਂ ਨੇ ਬਹੁਤ ਸਾਰਾ ਅਨੁਵਾਦ ਕੀਤਾ, ਉੱਚ ਕੋਟੀ ਦੇ ਲੇਖਕਾਂ ਨੂੰ ਅਨੁਵਾਦ ਕੀਤਾ।
ਸੁਰਜੀਤ ਪਾਤਰ ਜੀ ਇੱਕ ਬਹੁਤ ਹੀ ਮਹਾਨ ਸ਼ਾਇਰ ਸਨ। ਉਹਨਾਂ ਨੂੰ ਪੰਜਾਬ, ਪੰਜਾਬੀਅਤ ਦੀ ਜੋ ਰੂਹ ਦੀ ਬੜੀ ਡੂੰਘੀ ਸਮਝ ਸੀ, ਡੂੰਘੀ ਪਛਾਣ ਸੀ, ਜੋ ਉਹਨਾਂ ਦੀ ਹਰ ਇੱਕ ਰਚਨਾ ਵਿੱਚੋਂ ਸਾਨੂੰ ਝਲਕਦੀ ਮਿਲਦੀ ਹੈ।
ਉਹਨਾਂ ਦਾ ਜੋ ਵੀ ਕਾਵਿ ਹੈ, ਉਸ ਨੇ ਸਮੁੱਚੇ ਪੰਜਾਬ ਨੂੰ, ਪੰਜਾਬੀਆਂ ਨੂੰ ਬੇਹੱਦ ਪ੍ਰਭਾਵਿਤ ਕੀਤਾ। ਪੰਜਾਬੀ ਗਜ਼ਲ ਨੂੰ ਉਹਨਾਂ ਨੇ ਨਵੀਂ ਦਿੱਖ ਦਿੱਤੀ ਅਤੇ ਸਾਡੀ ਪੀੜ੍ਹੀ ਦੇ ਜੋ ਗਜ਼ਲ ਗੋ ਨੇ, ਜੋ ਇਸ ਦੌਰ ਦੇ ਜੋ ਵੀ ਕਵੀ ਨੇ, ਕੋਈ ਵੀ ਅਜਿਹਾ ਕਵੀ ਨਹੀਂ ਹੋਏਗਾ ਜੋ ਉਹਨਾਂ ਦੀ ਸ਼ਖਸੀਅਤ ਤੋਂ, ਉਹਨਾਂ ਦੀ ਰਚਨਾ ਤੋਂ ਪ੍ਰਭਾਵਿਤ ਨਹੀਂ ਹੋਇਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।